ਉਹਨਾਂ ਦਾ ਬਹੁਤ ਧੰਨਵਾਦ ਜੀ, ਕਿਉਂਕਿ ਉਹ ਸਾਡੇ ਤੇ ਵਿਸ਼ਵਾਸ ਕਰਕੇ ਆਏ ਆ। ਕਿਉਂਕਿ ਜਿੰਨਾ ਤੱਕ ਬੰਦੇ ਨੂੰ ਵਿਸ਼ਵਾਸ ਨਹੀਂ ਨਾ ਹੁੰਦਾ, ਉਹ ਕਦੇ ਕਿਸੇ ਡਾਕਟਰ ਕੋਲੇ ਨਹੀਂ ਜਾਂਦਾ। ਇਹ ਪਰਮਾਤਮਾ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹ ਪਰਮਾਤਮਾ ਦੀ ਕਿਰਪਾ ਕਿ ਇੰਨੇ ਲੋਕ ਸਾਡੇ ਕੋਲੋਂ ਠੀਕ ਹੋ ਰਹੇ ਆ। ਅਸੀਂ ਇਹ ਨਹੀਂ ਕਦੇ ਕਹਿੰਦੇ ਵੀ ਸਾਡੇ ਕੋਲੇ ਬਹੁਤ ਵੱਡੇ ਵੱਡੇ ਡਾਕਟਰ ਆ ਗਏ ਜਾਂ ਸਾਡੇ ਵਿੱਚ ਕੋਈ ਖਾਸੀਅਤ ਆ। ਇਹ ਪਰਮਾਤਮਾ ਦੀ ਕਿਰਪਾ ਹੈ। ਪੂਰੇ ਵਰਲਡ ਦੇ ਵਿੱਚ ਪੂਰੇ ਹਿਸਟਰੀ ਦੇ ਰਿਕਾਰਡ ਹੈ। ਤੁਸੀਂ ਕਿਸੇ ਵੀ ਆਪਣੇ ਪੜ੍ਹੇ ਲਿਖੇ ਬੱਚਿਆਂ ਨੂੰ ਕਹਿ ਕੇ ਦੇਖੋ, ਗੂਗਲ ਤੇ ਸਰਚ ਕਰਕੇ ਦੇਖ ਲਿਓ, ਸਾਡੇ ਵੈਦ H S Bawa Facebook page ਤੇ ਪੱਚੀ ਤੋਂ ਤੀਹ ਹਜ਼ਾਰ ਮਰੀਜ਼ ਬੋਲਦਾ ਜਿਹੜਾ ਠੀਕ ਹੋਇਆ ਹਾਰਟ ਦਾ। ਬਾਹਰਲੀਆਂ ਕੰਟਰੀਆਂ ਤੋਂ ਤਾਂ ਹੀ ਲੋਕ ਆਉਂਦੇ ਆ ਜੇ ਉਹਨਾਂ ਦਾ ਹਾਰਟ ਦਾ ਰੋਗ ਠੀਕ ਹੁੰਦਾ ਹੈ। ਕੈਨੇਡਾ, ਅਮਰੀਕਾ, ਇੰਗਲੈਂਡ, ਐਸੀ ਕੋਈ ਕੰਟਰੀ ਨਹੀਂ ਹੈਗੀ ਜਿੱਥੇ ਪੰਜਾਬੀ ਨਹੀਂ ਵਸਦਾ। ਇੱਥੋਂ ਕੀ ਜਿਹੜੇ ਵਿੱਚ ਬੀਬੀ ਆਈ ਸੀ ਜਿਹੜੀ ਫਿਲਪਾਈਨ ਦੀ ਨਿਵਾਸੀ ਸੀਗੀ ਅਮਰੀਕਾ ਤੋਂ, ਜਦੋਂ ਉਹਦਾ ਘਰ ਵਾਲਾ ਲੈਣ ਗਿਆ ਸੀਗਾ, ਵੀਲ ਚੇਅਰ ਤੇ ਲੈ ਕੇ ਆਇਆ ਸੀਗਾ, ਜਦੋਂ ਗਈ ਆ ਉਹ ਤੁਰ ਕੇ ਜਹਾਜ਼ ਚੜ੍ਹ ਕੇ ਗਈ ਹੈਗੀ। ਵੀਡੀਓ ਪਈ ਹੋਈ ਆ, ਅੰਮ੍ਰਿਤਸਰ ਦੀ ਆ, ਰਹਿੰਦੇ ਉਹ ਅਮਰੀਕਾ ਗਏ। ਫਿਲਪਾਈਨ ਦੀ ਬੀਬੀ ਸੀ ਉਹ, ਹਾਰਟ ਦੀ ਮਰੀਜ਼ ਸੀਗੀ। ਜੱਗੀ ਭਾਜੀ ਇੱਧਰ ਆ ਜਾਓ, ਨਾਲ ਦੀ ਨਾਲ ਬਣਾ ਲਓ। ਉਹ ਆ ਜਾਓ, ਕਿਆ ਬਾਤ ਹੈ।
ਆ ਰਹੇ ਹੋ ਭਾਈ।
ਹੋਰ ਪੰਡਤ ਜੀ ਕੀ ਹਾਲ ਹੈ?
ਸ਼ੁਕਰੀਆ, ਸ਼ੁਕਰੀਆ ਜੀ।
ਅੱਜ ਸਾਡੇ ਕੋਲੇ ਜੱਗੀ ਭਾਜੀ ਪਹੁੰਚੇ ਨੇ, ਸਰਪੰਚ ਸਾਹਿਬ ਨੇ ਨਾਲ ਇਹ ਸਾਬਕਾ। ਬਹੁਤ ਬਹੁਤ ਧੰਨਵਾਦ ਜੱਗੀ ਭਾਜੀ, ਕਿਉਂਕਿ ਜੱਗੀ ਭਾਜੀ ਦਾ ਵੀ ਸੋਸ਼ਲ ਮੀਡੀਆ ਤੇ ਬੜਾ ਨਾਮ ਹੈ। ਅੱਗੋਂ ਸਾਡੇ ਪੰਡਤ ਜੀ, ਤੁਸੀਂ ਇਹਨਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ, ਅਸੀਂ ਬਹੁਤ ਧੰਨਵਾਦੀ ਹਾਂ ਪੰਡਤ ਜੀ ਸਾਡੇ ਕੋਲੇ ਆਏ ਨੇਗੇ। ਸੋ ਅੱਜ ਤੁਹਾਨੂੰ ਬੀਬੀ ਮਿਲਾਉਂਦੇ ਆਂਗੇ। ਬੀਬੀ ਦੀ ਪਹਿਲਾਂ ਇੰਟਰਵਿਊ ਕੀਤੀ ਸੀ ਤੁਸੀਂ?
ਉਹ ਵੀ ਪੂਰੀ।
ਹਾਂਜੀ, ਇਹਨਾਂ ਦੀ ਦੱਸਿਆ ਨਾ। ਇਹ ਬੀਬੀ ਜਦੋਂ ਆਈ ਆ ਨਾ ਜੱਗੀ ਸਾਹਿਬ, ਬੀਬੀ ਦਾ weight ਬਹੁਤ ਜ਼ਿਆਦਾ ਸੀਗਾ
ਹਾਂਜੀ, ਅੱਛਾ ਜੀ।
ਤੇ weight ਵੀ ਘਟਿਆ ਬੀਬੀ ਦਾ, ਤੇ ਸੁੱਖ ਨਾਲ ਰੱਬ ਸਾਹ ਵੀ ਠੀਕ ਹੋਣ ਲੱਗ ਗਿਆ ਬੀਬੀ ਦਾ। ਬੀਬੀ ਹੁਣ ਕਿਵੇਂ ਲੱਗਦਾ ਤੈਨੂੰ ਪਹਿਲਾਂ ਨਾਲੋਂ?
ਕਾਫੀ ਫਰਕ।
ਆਪਣੇ ਕੋਲ ਵੀ।
ਬੀਬੀ ਨੂੰ ਹਾਰਟ ਦੇ ਸਟੰਟ ਲਈ ਕਿਹਾ ਸੀਗਾ ਤੇ ਹੁਣ ਦੇਖੋ ਬੀਬੀ ਚੰਗੀ ਭਲੀ ਬੈਠੀ ਹੈਗੀ। ਇਹ ਪ੍ਰਮਾਤਮਾ ਦਾ ਧੰਨਵਾਦ ਆ, ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਸਾਡੇ ਜਿਹੜੇ ਦਰ ਤੇ ਲੋਕ ਆਉਂਦੇ ਆ ਆਸ਼ਰਮ 'ਚ, ਪਰਮਾਤਮਾ ਉਹਨਾਂ ਨੂੰ ਠੀਕ ਕਰਦਾ। ਬੇਬੇ ਤੂੰ ਉਰੇ ਆ, ਬੇਬੇ ਆ ਜਾ, ਤੈਨੂੰ ਚੌਲ ਖਵਾਉਂਦੇ ਆ, ਜਾ ਇੱਧਰ ਆ ਜਾ।
ਅੱਛਾ, ਪਹਿਲਾਂ ਦੱਸ ਕਿਵੇਂ ਸੀਗੇ?
ਠੀਕ ਆ ਬਾਬਾ ਜੀ ਪਹਿਲਾਂ ਨਾਲੋਂ।
ਹੈਂ?
ਠੀਕ ਆ ਪਹਿਲਾਂ ਨਾਲੋਂ।
ਪਹਿਲਾਂ ਕੀ ਹਾਲ ਸੀਗਾ ਜਦੋਂ ਆਈ ਸੀਗੀ, ਉਦੋਂ ਦੱਸੇ।
ਉਦੋਂ ਧੱਕਾ ਪਿਆ ਸੀ ਨਾ, ਮੈਨੂੰ ਪਤਾ ਨਹੀਂ ਲੱਗਿਆ ਬਾਬਾ ਜੀ।
ਸਿਰ 'ਚ ਨਾੜੀਆਂ ਕਿਵੇਂ ਕਰ ਰਹੀਆਂ ਸੀਗੀਆਂ?
ਐਂ ਧੜਕਦੀਆਂ ਸੀ।
ਤੇ ਹੁਣ ਕਿਵੇਂ ਆ?
ਹੁਣ ਨਹੀਂ ਧੜਕਦੀਆਂ।
ਇਹ ਬੀਬੀ ਦਾ ਨਾ ਬੀਪੀ ਵੱਧਦਾ ਸੀਗਾ, ਬੀਪੀ ਦੀ ਐ ਮਹਿਸੂਸ ਹੁੰਦਾ ਸੀ ਵੀ ਸਿਰ 'ਤੇ ਨਾੜੀਆਂ ਐ ਟੱਪ ਟੱਪ ਕਰਦੀਆਂ ਨੇ। ਕਿੰਨੇ ਮਹੀਨੇ ਹੋ ਗਏ ਬੀਬੀ ਦਵਾਈ ਖਾਂਦੀ ਨੂੰ?
ਮਹੀਨਾ ਹੋ ਗਿਆ ਬਾਬਾ ਜੀ।
ਇੱਕ ਮਹੀਨਾ ਹੋ ਗਿਆ। ਇਹ ਪਰਹੇਜ਼ਾਂ ਨਾਲ ਤੇ ਸਮਝ ਲਓ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋਈ ਹੈ। ਕਿਉਂਕਿ ਦੇਖੋ, ਹਰ ਬੰਦਾ ਨਾ ਇਹ ਤਿੰਨ ਇੰਚ ਦੀ ਜਿਹੜੀ ਜੀਭ ਹੈ, ਇਹ ਤੀਹ ਸਾਲ ਉਮਰ ਘਟਾ ਦਿੰਦੀ ਆ ਬੰਦੇ ਦੀ। ਜਿਹੜਾ ਬੰਦਾ ਇਹ ਜੀਭ ਤੇ ਕੰਟਰੋਲ ਕਰਦਾ, ਉਹਦੀ ਤੀਹ ਸਾਲ ਉਮਰ ਵੱਧ ਜਾਂਦੀ ਹੈ। ਇਹ ਜਿੰਨੇ ਵੀ ਇੱਥੇ ਬੈਠੇ ਹੈ, ਇਹਦਾ ਰੀਜ਼ਨ ਹੀ ਇਹੀ ਹੈ ਕਿ ਸਾਡਾ ਖਾਣ ਪੀਣ ਗਲਤ ਹੋਇਆ ਤਾਂ ਹੀ ਸਾਨੂੰ ਦਵਾਈਆਂ ਦਾ ਸਾਹਮਣਾ ਕਰਨਾ ਪਿਆ। ਕਿਉਂਕਿ ਸਾਡੇ ਜੀਵਨ ਦੇ ਵਿੱਚ ਅੱਜ ਤੋਂ ਚਾਲੀ ਸਾਲ ਪਹਿਲਾਂ ਤੋਰਾ ਫੇਰਾ ਬਹੁਤ ਜ਼ਿਆਦਾ ਸੀਗਾ, ਹਰ ਹੱਥੀਂ ਕੰਮ ਕੀਤਾ ਜਾਂਦਾ ਸੀਗਾ। ਰਸੋਈਆਂ 'ਚ ਬੀਬੀਆਂ ਦਾ ਵੀ ਪਹਿਲਾਂ ਕੀ ਹੁੰਦਾ ਸੀਗਾ, ਜਿੰਨਾ ਰਸੋਈਆਂ ਦਾ ਕੰਮ ਹੁੰਦਾ ਸੀ ਬੀਬੀਆਂ ਬਹਿ ਕੇ ਕਰਦੀਆਂ ਸੀ। ਪਰ ਹੁਣ ਫੈਸ਼ਨ ਬਦਲ ਗਿਆ, ਹੁਣ ਖੜ੍ਹ ਕੇ ਕਰਦੇ ਨੇ, ਕਿਉਂਕਿ ਗੈਸ ਚੁੱਲ੍ਹੇ ਸੈਲਫਾਂ 'ਤੇ ਆ ਗਏ। ਉਹ ਜਦੋਂ ਦਾ ਸੈਲਫਾਂ 'ਤੇ ਆ ਗਿਆ, ਉਦੋਂ ਦੇ ਹੀ ਅਸੀਂ ਬਿਮਾਰੀਆਂ 'ਚ ਘਿਰੇ ਹਾਂ। ਅੱਜ ਤੋਂ ਜਿਨ੍ਹਾਂ ਦੀਆਂ ਬੀਬੀਆਂ ਦੀਆਂ ਉਮਰ ਪੰਜਾਹ ਪੰਜਾਹ ਸੱਠ ਸੱਠ ਸਾਲ ਹੈ, ਮੇਰੇ ਤੋਂ ਦ ਵੱਡੀਆਂ ਨੇ, ਇਹਨਾਂ ਨੂੰ ਪੁੱਛ ਕੇ ਦੇਖ ਲਓ, ਪੂਰੇ ਪੰਜਾਬ ਦੇ ਵਿੱਚ ਸੀ ਐਮ ਸੀ ਹਸਪੀਟਲ ਯਾਦ ਹੁੰਦਾ ਸੀ ਲੋਕਾਂ ਨੂੰ, ਹੋਰ ਕਿਸੇ ਹਸਪੀਟਲ ਦਾ ਨਾਂ ਨਹੀਂ ਸੀ ਪਤਾ ਕਿਸੇ ਨੂੰ। ਜੇ ਕੋਈ ਬੜਾ ਢਿੱਲਾ ਹੁੰਦਾ ਸੀ, ਅਗਲੇ ਕਹਿੰਦੇ ਸੀ ਲੁਧਿਆਣੇ ਚਲੇ ਜਾਓ ਸੀ ਐਮ ਸੀ। ਅੱਜ ਤੁਸੀਂ ਸੀ ਐਮ ਸੀ ਦੇ ਇੱਥੋਂ ਰਸਤੇ ਦੇ ਵਿੱਚ ਦੇਖ ਲਓ, ਸੀ ਐਮ ਸੀ ਵਰਗੇ ਪੰਜਾਹ ਹਸਪੀਟਲ ਬਣ ਗਏ ਔਰ ਸਾਰੇ ਹੀ ਭਰੇ ਪਏ ਆ। ਉਹਦਾ ਰੀਜ਼ਨ ਵੀ ਇਹੀ ਆ ਕਿ ਸਾਡਾ ਖਾਣ ਪੀਣਾ ਜਿਹੜਾ ਬਹੁਤ ਬਦਲ ਗਿਆ। ਹਰ ਚੀਜ਼ ਅਸੀਂ ਕੈਮੀਕਲ ਵਾਲੀ ਖਾਂਦੇ ਆਂਗੇ, ਕੋਈ ਵੀ ਚੀਜ਼ ਐਸੀ ਨਹੀਂ ਹੈਗੀ ਜਿਹੜੀ ਵਿਦਆਊਟ ਕੈਮੀਕਲ ਖਾਂਦੇ ਆ। ਇਸੇ ਕਾਰਨ ਅਸੀਂ ਬਿਮਾਰੀਆਂ ਦਾ ਘਰ ਬਣਦੇ ਆ। ਇੱਕ ਦੇਖੋ, ਤੁਹਾਨੂੰ ਕੁਦਰਤ ਨੇ ਨੈਚੁਰਲੀ ਸਰ੍ਹੋਂ ਦਾ ਤੇਲ ਦਿੱਤਾ, ਦਿੱਤਾ ਨਾ ਘਰੇ, ਉਹਨੂੰ ਛੱਡ ਕੇ ਅਸੀਂ ਰਿਫਾਈਨਡ ਡਾਲਡਾ ਸਰ੍ਹੋਂ ਦਾ ਤੇਲ ਅਗਲੇ ਤੋਂ ਸਾਡੇ ਤੋਂ ਲੈ ਕੇ ਜਾਂਦਾ ਕੰਪਨੀ ਵਾਲਾ, ਉਹਦੇ 'ਚ ਜਿਹੜੇ ਵਿਟਾਮਿਨ ਮਿਨਰਲ ਹੈਗੇ ਆ ਉਹ ਕੱਢ ਲੈਂਦਾ, ਉਦੋਂ ਫਿਰ ਦੋ ਗੁਣਾ ਮਹਿੰਗਾ ਕਰਕੇ ਸਾਨੂੰ ਰਿਫਾਈਨਡ ਦਿੰਦਾ ਉਹ। ਇੱਕ ਤਾਂ ਉਹਦੇ ਵਿੱਚ ਜਿਹੜੀ ਸਾਡੇ ਸਰੀਰ ਲਈ ਚੀਜ਼ ਚਾਹੀਦੀ ਸੀ ਉਹ ਕੱਢ ਲਈ ਉਹਨੇ, ਫਿਰ ਉੱਤੋਂ ਦਸ ਗੁਣਾ ਮਹਿੰਗਾ ਕਰਕੇ ਤੁਹਾਨੂੰ ਰਿਫਾਈਨਡ ਖਵਾ ਰਿਹਾ। ਤੁਸੀਂ ਰਿਫਾਈਨਡ ਦੇ ਚਾਹਵਾਨ ਹੋ ਵੀ ਸਰ੍ਹੋਂ ਦਾ ਤੇਲ ਨਹੀਂ ਵਰਤਣਾ, ਰਿਫਾਈਨਡ ਲੈਣਾ। ਇਹ ਰਿਫਾਈਨਡ ਦੇ ਚੱਕਰ ਜਿੰਨੀਆਂ ਵੀ ਚੀਜ਼ਾਂ ਜੋ ਆਦਮੀ ਬਣਾਊਗਾ ਨਾ, ਚਾਹੇ ਬਿਸਕੁਟ ਆ ਚਾਹੇ ਬ੍ਰੈਡ ਆ, ਕੋਈ ਵੀ ਕੰਪਨੀ ਵਾਲਾ ਬਣਾਊਗਾ, ਉਹ ਹਰ ਚੀਜ਼ ਦੇ ਵਿੱਚ ਕੈਮੀਕਲ ਪਾਉਂਦਾ। ਕੈਮੀਕਲ ਉਹਨੂੰ ਪਾਉਣਾ ਹੀ ਪੈਣਾ। ਉਹਦਾ ਰੀਜ਼ਨ ਹੈ ਕਿਉਂਕਿ ਉਹ ਜਿਹੜੀ ਚੀਜ਼ ਆ ਵੀ ਖਰਾਬ ਨਾ ਹੋਵੇ, ਦਸ ਦਿਨ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਸਾਡੀ ਪਈ ਰਵੇ।
ਸਾਡਾ ਜਿਹੜਾ ਹੁਣ ਇਸ ਟਾਈਮ ਖਾਣ ਦਾ ਰੁਝਾਨ ਆ, ਹਰ ਚੀਜ਼ ਅਸੀਂ ਪੈਕਟਾਂ ਵਾਲੀ ਜਾਂ ਲੋਕਾਂ ਦੀ ਬਣਾਈ ਹੋਈ ਖਾਣ ਦੇ ਪਸੰਦ ਹੁੰਦੇ, ਉਹਦਾ ਰੀਜਨ ਅਸੀਂ ਬਿਮਾਰੀਆਂ ਦੇ ਵਿੱਚ ਘਿਰ ਗਏ। ਬਾਪੂ ਜੀ ਤੁਸੀਂ ਉਰੇ ਆਇਓ ਮਾੜਾ ਜਿਹਾ, ਇੱਧਰ ਆਇਓ। ਇਹ ਹਾਰਟ ਦੇ ਮਰੀਜ਼ ਸੀਗੇ। ਕਿੰਨੇ ਮਹੀਨੇ ਹੋ ਗਏ ਬਾਪੂ ਦਵਾਈ ਖਾਂਦੇ ਨੂੰ?
ਸੱਤ ਮਹੀਨੇ ਹੋ ਗਏ ਜੀ।
ਜਦੋਂ ਪਹਿਲਾਂ ਆਇਆ ਹੈ ਇਹਨੂੰ ਸਾਹ ਬਹੁਤ ਚੜ੍ਹਦਾ ਸੀਗਾ। ਇਹ ਹੁਣ ਮੈਨੂੰ ਪਿੱਛੇ ਜੇ ਮਹੀਨਾ ਕੁ ਹੋ ਗਿਆ, ਮੈਂ ਪੁੱਛਿਆ, ਮੈਂ ਕਿਹਾ ਕਿਵੇਂ ਹੋ? ਕਹਿੰਦਾ ਹੁਣ ਸਾਈਕਲ ਚਲਾ ਕੇ ਆਉਣਾ, ਨੌ ਕਿਲੋਮੀਟਰ ਸਾਈਕਲ ਤੇ ਆਉਂਦਾ। ਨੌ ਕਿਲੋਮੀਟਰ ਆਉਣ ਹੋ ਗਿਆ, ਨੌ ਕਿਲੋਮੀਟਰ ਜਾਣ ਹੋ ਗਿਆ, ਅਠਾਰਾਂ ਕਿਲੋਮੀਟਰ ਸਾਈਕਲ ਹਾਰਟ ਦਾ ਮਰੀਜ਼ ਨਹੀਂ ਚਲਾ ਸਕਦਾ। ਬਾਪੂ ਦੱਸੀ ਹੁਣ ਸਥਿਤੀ ਕੀ ਹੈ?
ਹਾਂਜੀ।
ਪਹਿਲਾਂ ਕੀ ਸੀਗਾ, ਹੁਣ ਕੀ?
ਪਹਿਲਾਂ ਤਾਂ ਮੈਨੂੰ ਸਾਹ ਚੜ੍ਹਦਾ ਸੀ, ਮੈਂ ਤਾਂ ਉਮੀਦ ਹੀ ਲਾ ਲਈ ਸੀ ਤੇ ਤੁਹਾਡਾ ਧੰਨਵਾਦ ਹੈ ਕਿ ਮੈਂ ਬਚ ਗਿਆ।
ਤੇ ਅੱਜ ਕਿਤੇ ਆਇਆ?
ਆ ਸਾਈਕਲ ਤੇ।
ਕਿੰਨੇ ਕਿਲੋਮੀਟਰ ਆ ਪਿੰਡ ਦੱਸ ਦੇ ਕਿਹੜਾ?
ਇੱਥੋਂ ਗਿਆਰਾਂ ਬਾਰਾਂ ਕਿਲੋਮੀਟਰ ਪੈ ਜਾਂਦਾ।
ਪਿੰਡ ਦਾ ਨਾਂ ਦੱਸ ਦੇ।
ਮਲਕਪੁਰ ਖਿਆਲਾ, ਪਟਿਆਲਾ ਚੰਡੀਗੜ੍ਹ ਰੋਡ ਦੇ ਉੱਤੇ ਆ।
ਤੇ ਦੇਖੋ ਇੱਕ ਬਾਂਹ ਵੀ ਹੈ ਨਹੀਂ, ਫਿਰ ਵੀ ਸਾਈਕਲ ਤੇ ਵਿਚਾਰਾ ਹਿੰਮਤ ਕਰਕੇ ਆਉਂਦਾ। ਤੂੰ ਰਿਆ ਪਤਾ ਰਿਆ ਤੂੰ ਇੱਧਰ। ਆਪਾਂ ਕਹਿੰਦੇ ਆ ਵੀ ਚਲੋ ਬੁ- ਬੁ- ਬੁੜੇ ਹੋ ਗਏ, ਪੰਜਾਹ ਸੱਠ ਸਾਲ ਦਾ ਆਪਣੇ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਬੰਦਾ ਬੁੜਾ ਸਮਝਣ ਲੱਗ ਜਾਂਦਾ ਵੀ ਮੇਰੇ ਤਾਂ ਹੁਣ ਬੁੜਾ ਹੋ ਗਿਆ, ਹਨਾ। ਆਹ ਬੱਚਾ ਤੀਹ ਸਾਲ ਦਾ ਹੈਗਾ, ਤੀਹ ਸਾਲ ਦੇ ਵਿੱਚ ਇਹ ਹਾਰਟ ਦਾ ਮਰੀਜ਼ ਬਣ ਗਿਆ। ਤੈਨੂੰ ਸਟੰਟਾਂ ਨੂੰ ਕਿਹਾ ਸੀ ਕਿ ਬਾਲ ਨੂੰ?
ਮੈਨੂੰ ਸਟੰਟ ਨੂੰ ਕਿਹਾ ਸੀ ਜੀ ਮੇਰਾ।
ਤੀਹ ਸਾਲ ਦੀ ਉਮਰ ਦੇ ਵਿੱਚ ਜਿਹਦੇ ਦੋ ਸਟੰਟ ਪੈ ਜਾਂਦੇ ਤਾਂ ਪੰਜਾਹ ਸੱਠ ਸਾਲ ਤੱਕ ਇਹਦੇ ਚੌਦਾਂ ਪੰਦਰਾਂ ਪਾ ਦਿੰਦੇ। ਆਪਣੇ ਕੋਲ ਲੁਧਿਆਣੇ ਇੱਕ ਬਜ਼ੁਰਗ ਆਉਂਦੇ ਆ ਪਝੱਤਰ ਸਾਲ ਦੇ, ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਲਿਓ, ਉਹਨਾਂ ਦੇ ਚੌਦਾਂ ਸਟੰਟ ਪਏ ਆ। ਹੁਣ ਡਾਕਟਰਾਂ ਨੇ ਉਹਨਾਂ ਨੂੰ ਕਹਿਤਾ ਜੀ ਤੇਰੇ ਨਾ ਸਟੰਟ ਪੈ ਸਕਦਾ, ਨਾ ਤੇਰੀ ਸਰਜਰੀ ਹੋ ਸਕਦੀ ਹੈ, ਵੀ ਸਾਡੇ ਵੱਲੋਂ ਜਵਾਬ ਹੈ। ਤੇ ਅੱਜ ਉਹ ਬਜ਼ੁਰਗ ਚੰਗੇ ਭਲੇ ਫਿਰਦੇ ਆ, ਠੀਕ ਹੈ, ਤਿੰਨ ਚਾਰ ਮਹੀਨੇ ਹੋ ਗਏ ਦਵਾਈ ਖਾਂਦਿਆਂ ਨੂੰ। ਤੁਸੀਂ ਦੇਖੋ ਵੀ ਚੌਦਾਂ ਸਟੰਟ ਪਏ ਕਿਵੇਂ ਹੋਣਗੇ, ਪਵਾਏ ਕਿਵੇਂ ਹੋਣਗੇ, ਪਾਏ ਕਿਹਨੇ ਹੋਣਗੇ। ਪਝੱਤਰ ਸਾਲ ਦੀ ਉਮਰ ਆ, ਪੜ੍ਹੇ ਲਿਖੇ ਪਰਸਨ ਨੇ, ਫੈਕਟਰੀ ਚਲਾਉਂਦੇ ਨੇ, ਬੱਚੇ ਉਹਨਾਂ ਦੇ ਜਰਮਨ ਸੈਟਲ ਹੈ। ਸਪੈਸ਼ਲ ਬੱਚਿਆਂ ਨੇ ਕਹਿ ਕੇ ਭੇਜਿਆ ਵੀ ਤੁਸੀਂ ਉੱਥੇ ਦਵਾਈ ਲੈ ਲਓ, ਠੀਕ ਹੋ ਜਾਏਗਾ। ਜਦੋਂ ਹਾਰ ਸਟੰਟ ਪਾਉਣ ਤੋਂ ਲੋਕਾਂ ਨੇ ਜਵਾਬ ਦਿੱਤਾ ਡਾਕਟਰਾਂ ਨੇ। ਪਹਿਲਾਂ ਵਾਲੀ ਸਥਿਤੀ ਕੀ ਸੀ ਪੁੱਤ ਤੇ ਹੁਣ ਵਾਲੀ ਸਥਿਤੀ ਕੀ ਆ, ਉਹ ਦੱਸੋ।
ਪਹਿਲਾਂ ਤਾਂ ਮੈਂ ਤੁਰਿਆ ਵੀ ਨਹੀਂ ਜਾਂਦਾ ਸੀ, ਸਾਹ ਚੜ੍ਹਦਾ ਸੀ, ਮੇਰੀ ਧੜਕਣ ਵੱਧਦੀ ਸੀ। ਮੈਨੂੰ ਦਸ ਮਹੀਨੇ ਹੋ ਗਏ ਦਵਾਈ ਖਾਂਦੇ ਨੂੰ, ਮੈਂ ਬਹੁਤ ਫਰਕ ਆ ਜੀ। ਮੈਂ ਦਵਾਈ ਵੀ ਘਟਾ ਤੀ ਜੀ ਹੁਣ ਮੈਂ।
ਹੁਣ ਕਿੰਨਾ ਕੁ ਤੁਰ ਲੈਣਾ?
ਹੁਣ ਤਾਂ ਮੈਂ ਦੋ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੁਰ ਪੈਂਦਾ ਜੀ।
ਕੰਮ ਹੋ ਜਾਂਦਾ?
ਹਾਂਜੀ, ਹੁਣ ਕੰਮ ਵੀ ਕਰਦੇ ਹਾਂ ਪ੍ਰੋਪਰ।
ਦਸ ਮਹੀਨੇ ਹੋ ਗਏ ਬੱਚੇ ਨੂੰ ਦਵਾਈ ਖਾਂਦੇ ਨੂੰ। ਚਲੋ ਅਸੀਂ ਇਹ ਵੀ ਧੰਨਵਾਦੀ ਹਾਂ। ਦੇਖੋ ਹਰ ਬੰਦਾ ਲਗਾਤਾਰ ਦਵਾਈ ਨਹੀਂ ਖਾਂਦਾ, ਕੋਈ ਦੋ ਮਹੀਨੇ ਖਾ ਕੇ ਛੱਡ ਗਿਆ, ਕੋਈ ਤਿੰਨ ਖਾ ਕੇ, ਕਈ ਮਜਬੂਰੀਆਂ ਨੂੰ ਛੱਡ ਜਾਂਦੇ ਨੇ, ਕਈ ਆ ਨਹੀਂ ਸਕਦਾ, ਬੜੇ ਜ਼ਿੰਦਗੀ ਦੇ ਵਿੱਚ ਹਿੱਸੇ ਬਣ ਜਾਂਦੇ ਆ, ਹਨਾ। ਪਰ ਇਹਦੀ ਹਿੰਮਤ ਹੈ ਦਸ ਮਹੀਨੇ ਲਗਾਤਾਰ ਇਹਦਾ ਮੈਂ ਦੇਖ ਰਿਹਾ ਵੀ ਇੱਕ ਵੀ ਨਾਗਾ ਨਹੀਂ ਹੈਗਾ ਬੰਦੇ ਦਾ।
ਔਰ ਲਗਾਤਾਰ ਇਹ ਦਵਾਈ ਖਾ ਰਿਹਾ ਗਾ। ਇੱਕ ਇੱਥੇ ਬਾਊ ਜੀ ਤੁਸੀਂ ਆਇਓ, ਇੱਕ ਨਾ ਜਿਹੜੇ ਅਧਰੰਗ ਲਕਵੇ ਦੇ ਮਰੀਜ਼ ਹੁੰਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਤਿੰਨ ਮਹੀਨੇ ਤੋਂ ਵੱਧ ਟਾਈਮ ਲੱਗੂਗਾ ਤੁਹਾਡਾ, ਵੀ ਤੀਜੇ ਮਹੀਨੇ ਫਰਕ ਆਊਗਾ। ਪਰ ਇੱਕ ਤੁਹਾਨੂੰ ਮੈਂ ਮਿਸਾਲ ਦਿਖਾਉਣਾ ਵੀ ਬੰਦਾ ਚੌਥੇ ਮਹੀਨੇ ਹੀ ਪ੍ਰੋਪਰ ਅੱਸੀ ਪਰਸੈਂਟ ਠੀਕ ਹੋ ਗਿਆ। ਬਾਪੂ ਬਾਂਹ ਉੱਤੇ ਚੱਕ ਕੇ ਦਿਖਾਈ, ਉੱਤੇ ਚੱਕਿਓ ਬਾਂਹ, ਬਾਂਹ ਉੱਤੇ ਚੱਕੋ। ਇਹਨਾਂ ਦੀ ਨਾ ਵੀਡੀਓ ਬਣਾ ਕੇ ਦਿਖਾਈ ਇਹਨਾਂ ਦੀ ਬੇਟੀ ਨੇ, ਇਹ ਨਹਾਉਂਦੇ ਹੋਏ ਡੰਬਲ ਚੱਕ ਰਹੇ ਸੀਗੇ, ਜਿਹੜੇ ਜਿੰਮ ਵਾਲੇ ਬੱਚੇ ਨਹੀਂ ਹੁੰਦੇ ਡੰਬਲ ਚੱਕਣ ਵਾਲੇ। ਤੇ ਉਹ ਕਹਿੰਦੀ ਅੰਕਲ ਹੁਣ ਇਹ ਠੀਕ ਹੋ ਗਏ ਵੀ ਇਹ ਡੰਬਲ ਵੀ ਚੱਕ ਲੈਂਦੇ ਆ, ਹਨਾ। ਇਹਦੇ ਠੀਕ ਹੋਣ ਦਾ ਕਾਰਨ ਸਾਰਿਆਂ ਨਾਲੋਂ ਵੱਡਾ ਪਤਾ ਕੀ ਸੀਗਾ? ਦਵਾਈ ਤਾਂ ਹੈਗੀ ਹੈਗੀ ਆ, ਕਿਉਂਕਿ ਇਹਨਾਂ ਦੀ ਜਿਹੜੀ ਬੇਟੀ ਆ ਨਾ, ਉਹਨੇ ਇਹਨਾਂ ਦੀ ਇੰਨੀ ਕੁ ਕੇਅਰ ਕੀਤੀ ਆ, ਇੰਨਾ ਕਿ ਇਹਨਾਂ ਨੂੰ ਸੰਭਾਲ ਕੇ ਰੱਖਿਆ, ਇਹ ਤਾਂ ਚਾਰ ਮਹੀਨੇ ਦੇ ਵਿੱਚ ਠੀਕ ਹੋਏ ਆ। ਜਿਹੜੇ ਮਰੀਜ਼ ਦੀ, ਬਜ਼ੁਰਗ ਦੀ, ਚਾਹੇ ਬੇਬੇ ਹੋਵੇ ਚਾਹੇ ਬਾਪੂ ਹੋਵੇ, ਜਿਹੜੀ ਬੇਬੇ ਦੀ ਜਾਂ ਬਜ਼ੁਰਗ ਦੀ ਸੰਭਾਲ ਹੋਊਗੀ ਨਾ, ਪ੍ਰੋਪਰ ਉਹਦਾ ਧਿਆਨ ਰੱਖਿਆ ਜਾਊਗਾ, ਉਹਨੂੰ ਟਾਈਮ ਤੇ ਪੁੱਛਿਆ ਜਾਊਗਾ ਵੀ ਕੀ ਖਾਣਾ ਕੀ ਨਹੀਂ ਖਾਣਾ, ਟਾਈਮ ਤੇ ਦਵਾਈ ਦਿੱਤੀ ਜਾਊਗੀ, ਇਹ ਪਰਮਾਤਮਾ ਦੀ ਕਿਰਪਾ ਕਿ ਉਹ ਬੰਦਾ ਜ਼ਰੂਰ ਠੀਕ ਹੁੰਦਾ ਔਰ ਉਹ ਜਲਦੀ ਵੀ ਠੀਕ ਹੁੰਦਾ। ਜਿਹੜੇ ਬਜ਼ੁਰਗ ਨੂੰ ਪੁੱਛਦਾ ਨਹੀਂ ਕੋਈ, ਚਾਰ ਵਜੇ ਬਾਪੂ ਪਿਆ ਗਾ, ਚਾਹ ਦੇ ਆਂਦੀ, ਛੇ ਵਜੇ ਰੋਟੀ ਦੇ ਆਂਦੀ, ਸੱਤ ਵਜੇ ਦਵਾਈ ਦੇ ਆਂਦੀ, ਉਹਨੂੰ ਮਿਲਣ ਗਿਲਣ ਵਾਲਾ ਕੋਈ ਨਹੀਂ ਹੈਗਾ ਨਾ, ਉਹ ਬੰਦਾ ਨਹੀਂ ਠੀਕ ਹੁੰਦਾ ਜਲਦੀ, ਉਹ ਇਕੱਲਾ ਪਿਆ ਕੰਧਾਂ ਹੀ ਦੇਖੀ ਜਾਂਦਾ। ਬਾਪੂ ਜੀ ਹੁਣ ਕਿਵੇਂ ਹੋ ਪਹਿਲਾਂ ਨਾਲੋਂ?
ਠੀਕ ਆ ਜੀ।
ਠੀਕ ਹੋ?
ਹਾਂ, ਠੀਕ ਆ ਹੁਣ।
ਚੱਲ ਫਿਰ ਸਕਦੇ ਹੋ ਨਾ?
ਹਾਂ, ਵਧੀਆ, ਰੋਟੀ ਪਾਣੀ ਖਾਣਾ ਵਧੀਆ, ਰੋਟੀ ਹਜ਼ਮ ਹੁੰਦੀ ਆ, ਭੁੱਖ ਵਧੀਆ ਲੱਗਦੀ ਆ, ਵਧੀਆ ਸੌਂਦਾ, ਸਭ ਠੀਕ ਆ।
ਇਹਨਾਂ ਨੂੰ ਬ੍ਰੇਨ ਦਾ ਅਟੈਕ ਹੋ ਗਿਆ ਸੀਗਾ ਔਰ ਜਿਹਨੇ ਸੰਭਾਲਿਆ ਤੁਹਾਨੂੰ ਮੈਂ ਉਹ ਵੀ ਦਿਖਾ ਦੇਣਾ, ਇਹਨਾਂ ਦੀ ਬੇਟੀ ਹੈ, ਉਰੇ ਹੀ ਪੁੱਤ ਮਾੜਾ ਜਿਹਾ, ਉਹ ਬੱਚੀ ਹੈ ਜਿਹਨੇ ਇੰਨੀ ਕੇਅਰ ਕੀਤੀ ਹੈ ਔਰ ਆਪਣੇ ਪਿਤਾ ਨੂੰ ਚਾਰ ਮਹੀਨੇ ਦੇ ਵਿੱਚ ਖੜਾ ਕਰਤਾ। ਅਧਰੰਗ ਲਕਵੇ ਦੇ ਮਰੀਜ਼ ਬਹੁਤ ਟਾਈਮ ਲੱਗਦਾ, ਸਾਨੂੰ ਵੀ ਅਸੀਂ ਦਵਾਈ ਦਿੰਨੇ ਆ, ਅੱਠ ਅੱਠ ਨੌ ਨੌ ਮਹੀਨੇ, ਸਾਲ ਸਾਲ ਲੱਗ ਜਾਂਦਾ ਬੰਦੇ ਨੂੰ ਤੁਰਨ ਲਈ, ਤਿੰਨ ਮਹੀਨੇ ਤਾਂ ਬਾਅਦ ਚ ਫਰਕ ਆਉਂਦਾ ਗਾ। ਉਹ ਸਿਰਫ ਬੱਚੀ ਦੀ ਕੇਅਰ ਨਾਲ ਇੰਨੀ ਜਲਦੀ ਫਰਕ ਪੈ ਗਿਆ। ਉਹ ਤਾਂ ਪਹਿਲਾਂ ਵਾਲੀ ਸਥਿਤੀ ਦੱਸੀ ਤੇ ਹੁਣ ਵਾਲੀ ਸਥਿਤੀ ਦੱਸੀ ਬਾਪੂ ਦੀ ਕੀ ਹੈਗੀ।
ਪਹਿਲਾਂ ਅਸੀਂ ਸਹਾਰਾ ਦੇ ਕੇ ਤੁਰਵਾਉਂਦੇ ਹੁੰਦੇ ਸੀ ਪਾਪਾ ਨੂੰ, ਪਾਪਾ ਆਪਣੇ ਆਪ ਨਹੀਂ ਤੁਰ ਸਕਦੇ ਸੀਗੇ।
ਨੇੜੇ ਰੱਖ ਮਾਕ ਨੇੜੇ।
ਬਾਹਾਂ ਫੜ ਕੇ ਨਾ, ਇੱਕ ਸਾਈਡ ਤੋਂ ਭਰਾ ਫੜਦਾ ਸੀ, ਇੱਕ ਪਾਸੇ ਤੋਂ ਮੈਂ ਫੜਦੀ ਸੀ, ਸਹਾਰਾ ਦੇ ਕੇ ਤੁਰਵਾਉਂਦੇ ਹੁੰਦੇ ਸੀਗੇ। ਤੇ ਜਦੋਂ ਤੁਹਾਡੇ ਕੋਲੇ ਆਏ ਸੀ, ਭਰਾ ਹੀ ਲੈ ਕੇ ਆਇਆ ਸੀ, ਉਹ ਵੀ ਬਾਂਹ ਫੜ ਕੇ। ਇੱਥੇ ਕਈ ਮਰੀਜ਼ ਇਹੋ ਜਿਹੇ ਨੇ ਜਿਨ੍ਹਾਂ ਨੇ ਪਾਪਾ ਨੂੰ ਦੇਖਿਆ ਸੀ, ਹੁਣ ਉਹ ਆਪ ਹੀ ਪੁੱਛਦੇ ਆ ਵੀ ਹੁਣ ਤੁਸੀਂ ਠੀਕ ਹੋ? ਤੇ ਪਾਪਾ ਆਪਣੇ ਆਪ ਨਹੀਂ ਤੁਰ ਸਕਦੇ ਸੀ, ਇੰਨੀ ਜ਼ਿਆਦਾ ਦਿੱਕਤ ਸੀਗੀ। ਹੌਲੀ ਹੌਲੀ ਕਰਕੇ ਜਿਵੇਂ ਜਿਵੇਂ ਤੁਸੀਂ ਦੱਸਿਆ ਉਵੇਂ ਉਵੇਂ ਦਵਾਈ ਦਿੱਤੀ, ਉਸ ਨਾਲ ਫਰਕ ਪਿਆ। ਬਾਕੀ ਆਪਦੇ ਐਫਰਟ ਪਾਏ। ਸਾਨੂੰ ਇਹ ਸੀ ਪਾਪਾ ਜਲਦੀ ਠੀਕ ਹੋ ਜਾਣ, ਜਿੰਨੀ ਹੋ ਸਕੇ ਉਨੀ ਜਲਦੀ, ਤੇ ਸਾਨੂੰ ਤੁਹਾਡੇ ਸਾਹਮਣੇ ਆਈ ਰਿਜ਼ਲਟ, ਮੇਰੇ ਪਾਪਾ ਠੀਕ ਨੇ ਹੁਣ।
ਇਹੀ ਕਾਰਨ ਆ ਇਹੋ ਜਿਹੇ ਬੱਚੇ ਘਰ ਘਰ ਜੰਮਣ, ਕਿਸਮਤ ਵਾਲੇ ਆ ਇਹ ਮਾਂ-ਬਾਪ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਮਾਂ-ਬਾਪ ਨੂੰ ਕਈ ਨਹੀਂ ਵੀ ਪੁੱਛਦੇ, ਹੈ ਨਾ। ਮਾਂ-ਬਾਪ ਬਿਮਾਰ ਪਏ ਹੁੰਦੇ ਨੇ, ਆਪ ਮੋਬਾਈਲ 'ਤੇ ਰੀਲਾਂ ਦੇਖਣ ਲੱਗੇ ਹੁੰਦੇ ਨੇ। ਕਰਮ ਵਾਲੇ ਆ ਜਿਨ੍ਹਾਂ ਦੇ ਬੱਚੇ ਧਿਆਨ ਰੱਖਦੇ ਆ ਜਾਂ ਬੱਚੇ ਕਹਿਣੇ 'ਚ ਹੈ, ਉਹ ਸਭ ਨਾਲੋਂ ਸਮਝ ਲਓ ਵੀ ਖੁਸ਼ਕਿਸਮਤ ਲੋਕ ਹੈ। ਜਿਨ੍ਹਾਂ ਕੋਲੇ ਅਰਬਾਂ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਨੇ ਨਾ, ਜੇ ਬੱਚੇ ਹੱਥ ਤੁਹਾਡੇ ਹੱਥ 'ਚ ਨਹੀਂ ਹੈਗੇ, ਜੇ ਤੁਹਾਡੀ ਸੇਵਾ ਨਹੀਂ ਕਰਦੇ, ਤਾਂ ਕਰੋੜਾਂ ਰੁਪਈਆ ਆਪਾਂ ਨੂੰ ਬੇਕਾਰ ਲੱਗਣ ਲੱਗ ਜਾਂਦਾ ਵੀ ਇਹੀ ਜਿਹੀ ਕਮਾਈ ਦਾ ਕਰਨਾ ਕੀ ਹੈ।
Special thank you Aman ma'am ਦਾ, ਉਹਨਾਂ ਨੇ ਸਾਨੂੰ ਦੱਸਿਆ ਸੀ। ਵਾਹਿਗੁਰੂ ਜੀ ਵਾਹਿਗੁਰੂ ਜੀ ਕਰਕੇ ਉਹਨਾਂ ਦੀ ਲੰਬੀ ਉਮਰ ਹੋਵੇ। Thank you.
ਦੇਖੋ ਬਾਪੂ ਰੋਣ ਇਮੋਸ਼ਨਲ ਹੋ ਗਿਆ। ਬਾਪੂ ਜੀ ਕਰਮ ਵਾਲੇ ਹੋਗੇ ਤੁਸੀਂ, ਤੁਹਾਨੂੰ ਫੇਰ ਖੜਾ ਕਰਤਾ, ਅਗਲੇ ਜਨਮ 'ਚ ਫੇਰ ਇਹੀ ਆਊਗੀ, ਟੈਨਸ਼ਨ ਨਾ ਲਓ। ਬੈਠੋ ਬੈਠੋ, ਕੋਈ ਗੱਲ ਨਹੀਂ। ਆਹ ਫੜਿਓ ਕੋਲੇ, ਆਹ ਲਾਇਓ। ਇਹ ਵੀ ਹਾਰਟ ਦੇ ਮਰੀਜ਼ ਸੀਗੇ। ਕਈ ਕਈ ਵਾਰੀ ਨਾ ਸਾਨੂੰ ਵੀ ਅਚਰਜ ਹੁੰਦਾ ਵੀ ਬੰਦਾ ਇੰਨੀ ਜਲਦੀ ਕਿਵੇਂ ਠੀਕ ਹੋ ਗਿਆ। ਇਹ ਕਹਿੰਦੇ ਮੈਨੂੰ ਡੇਢ ਤਿੰਨ ਕਾੜੇ ਪੀ ਲਏ ਬਾਬੂ, ਤਿੰਨ ਪੀ ਲਏ ਆ, ਓਨੇ 'ਚ ਹੀ ਫਰਕ ਪੈ ਗਿਆ।
ਹਾਂ, ਤਿੰਨ ਪੀ ਲਏ।
ਆ ਮਾੜਾ ਜਿਹਾ ਦੱਸਿਓ ਵੀ ਪਹਿਲਾਂ ਕੀ ਸਥਿਤੀ ਸੀ, ਹੁਣ ਕਿਵੇਂ ਆ। ਅੱਗੇ ਨੂੰ ਕਰ ਲਓ, ਮੈਂ ਨਾਲ ਲਾ ਲਓ ਬਿਲਕੁਲ।
ਪਹਿਲਾਂ ਸੌ ਕਰਮ ਤੁਰਿਆ ਜਾਂਦਾ ਸੀ ਮਸਾਂ ਜੀ, ਪੀੜ ਪੈਂਦੀ ਸੀ। ਹੁਣ ਮੈਂ ਵਧੀਆ ਕਹੀ ਨਾਲ ਵੀ ਕੰਮ ਕਰਦਾ, ਠੀਕ ਆ, ਵਧੀਆ ਕੰਮ ਕਰਦਾ, ਵਧੀਆ ਦਵਾਈ ਲਈ ਜਾਂਦਾ।
ਇੱਕ ਮੇਰੇ ਕੋਲੇ ਆਇਆ ਸੀਗਾ ਜਿਨ੍ਹਾਂ ਨੇ ਪੰਦਰਾਂ ਦਿਨ ਹੀ ਹਲੇ ਕਾੜਾ ਪੀਤਾ ਗਾ, ਕੀ ਨਾਮ ਸੀਗਾ ਉਹਨਾਂ ਦਾ, ਮਾੜਾ ਜਿਹਾ ਆਇਓ। ਹੁਣ ਕਿਵੇਂ ਹੋ ਗਏ?
ਠੀਕ ਆ ਹੁਣ ਜੀ।
ਚੱਲਿਆ ਫਿਰਿਆ ਜਾਂਦਾ?
ਹਾਂ, ਤੁਰਦਾ ਫਿਰਦਾ ਵਧੀਆ ਕੰਮ ਕਰਦਾ ਕਈ ਨਾਲ।
ਬਸ ਹਲੇ ਖੇਤੀਬਾੜੀ ਵਾਲਾ ਕੰਮ ਨਹੀਂ ਕਰਨਾ, ਬਹਿ ਕੇ ਹੀ ਕਰਨਾ ਗਾ। ਇੱਕ ਇੱਥੇ ਭੈਣ ਜੀ ਸੀਗੇ ਜਿਨ੍ਹਾਂ ਦੀਆਂ ਲੱਤਾਂ ਸੀਗੀਆਂ, ਗੁਰਪ੍ਰੀਤ ਕੌਰ, ਕਿੱਥੇ ਨੇ ਗਏ? ਸੋ ਇੱਕ ਗੱਲ ਹੋਰ ਆ, ਕਈ ਵਾਰੀ ਨਾ ਮਰੀਜ਼ ਕਹਿ ਦਿੰਦਾ ਜੀ ਤੁਹਾਡੀ ਗਰੰਟੀ ਆ। ਦੇਖੋ ਗਰੰਟੀ ਤਾਂ ਸੀ ਐਮ ਸੀ, ਡੀ ਐਮ ਸੀ ਵੱਡੇ ਵੱਡੇ ਹਸਪੀਟਲ ਵਾਲੇ ਨਹੀਂ ਦੇ ਸਕਦੇ। ਅਸੀਂ ਤਾਂ ਮੈਂ ਹਰ ਬੰਦੇ ਨੂੰ ਇਹੀ ਕਹਿਣਾ ਵੀ ਭਾਈ ਮਰੀਜ਼ਾਂ ਤੋਂ ਪੁੱਛ ਲਓ, ਜੇ ਤੁਹਾਨੂੰ ਯਕੀਨ ਹੈ ਦਵਾਈ ਲੈ ਲਓ। ਮੈਂ ਕਿਸੇ ਨੂੰ ਤਸੱਲੀ ਦੇ ਕੇ ਜ਼ਬਰਦਸਤੀ ਕਰਕੇ ਸਮਝਾ ਬੁਝਾ ਕੇ ਦਵਾਈ ਨਹੀਂ ਦਿੰਦਾ। ਜਿਹੜਾ ਬੰਦਾ ਸਾਨੂੰ ਲੱਗਦਾ ਵੀ ਯਾਰ ਮਾੜਾ ਜਿਹਾ ਵੀ ਸ਼ੱਕ ਚ, ਉਹਨੂੰ ਕਹੀਦਾ ਯਾਰ ਬਾਹਰ ਜਾ ਕੇ ਸਲਾਹ ਕਰ ਲਓ, ਉੱਥੇ ਜਾ ਕੇ ਨਾ ਕਹੋ ਪਿੰਡ ਜਾ ਕੇ ਵੀ ਸਾਨੂੰ ਧੱਕੇ ਨਾਲ ਦਵਾਈ ਦੇਤੀ। ਆਹ ਭੈਣ ਜੀ ਦੀਆਂ ਲੱਤਾਂ 'ਚ ਬਲੋਕੇਜ ਸੀਗੀ। ਦੇਖੋ ਇੱਕ ਕਾਰਨ ਹੋਰ ਆ, ਜੇ ਹਾਰਟ ਦੀ ਬਲੋਕੇਜ ਦੀ ਦਵਾਈ ਹੋਰ ਹੈ, ਲੱਤਾਂ 'ਚ ਬਲੋਕੇਜ ਹੋ ਗਈ ਉਹਦੀ ਦਵਾਈ ਹੋਰ ਹੈ, ਬ੍ਰੇਨ ਦੀ ਬਲੋਕੇਜ ਦੀ ਦਵਾਈ ਹੋਰ ਹੈ। ਸਾਰਿਆਂ ਦੇ ਰੇਟ ਦਾ ਵੀ ਫਰਕ ਹੈ। ਇਹ ਨਹੀਂ ਹੈਗਾ ਵੀ ਇੱਥੇ ਕਈ ਮੈਨੂੰ ਬਾਬਾ ਸਮਝ ਕੇ ਆ ਜਾਂਦੇ ਆ ਵੀ ਪਤਾ ਨਹੀਂ ਬਾਬੇ ਨੇ ਹੱਥ ਰੱਖਣਾ, ਕਾੜਾ ਪਿਲਾਉਣਾ ਤੇ ਅਸੀਂ ਠੀਕ ਹੋ ਜਾਣਾ, ਹਨਾ। ਪ੍ਰੋਪਰ ਆਪਾਂ ਤਿੰਨ G M S B M S doctor ਰੱਖੇ ਹੋਏ ਆ, ਰਿਪੋਰਟਾਂ ਚੈੱਕ ਕਰਦੇ ਆ। ਜਿਹੜਾ ਮਰੀਜ਼ ਨਹੀਂ ਠੀਕ ਹੋ ਸਕਦਾ, ਅੱਜ ਵੀ ਤਿੰਨ ਬੰਦਿਆਂ ਨੂੰ ਆਪਾਂ ਜਵਾਬ ਦਿੱਤਾ ਵੀ ਭਾਈ ਤੁਸੀਂ ਅੰਗਰੇਜ਼ੀ ਦਵਾਈ ਖਾ ਕੇ ਟਾਈਮ ਕੱਢੋ, ਅਸੀਂ ਤੁਹਾਨੂੰ ਨਹੀਂ ਠੀਕ ਕਰ ਸਕਦੇ।
ਜ਼ਰੂਰੀ ਨਹੀਂ ਹੈਗਾ, ਅਸੀਂ ਰੱਬ ਨਹੀਂ ਹੈਗੇ ਵੀ ਹਰ ਬੰਦੇ ਨੂੰ ਠੀਕ ਕਰਦੇ ਹਾਂ। ਭੈਣ ਜੀ, ਪਹਿਲਾਂ ਕੀ ਹਾਲ ਸੀਗਾ ਤੁਹਾਡਾ, ਮਾੜਾ ਜਿਹਾ ਦੱਸਿਓ।
ਲ ਹਾਂ, ਲੱਤਾਂ ਦੀਆਂ ਨਸਾਂ ਬਲੋਕ ਸੀ, ਗੱਠਾਂ ਸੀ ਸਾਰੇ ਬਣੀਆਂ ਹੋਈਆਂ।
ਹਾਂਜੀ।
ਤੇ ਗੱਠਾਂ ਤਾਂ ਹੁਣ ਖੁੱਲ ਗਈਆਂ, ਖੜ ਵੀ ਜਾਂਦੀਆਂ, ਬਹਿ ਵੀ ਜਾਂਦੀਆਂ। ਪਹਿਲਾਂ ਕੰਮ ਵੀ ਨਹੀਂ ਕਰਿਆ ਜਾਂਦਾ ਸੀ।
ਕਿੰਨੇ ਮਹੀਨੇ ਹੋ ਗਏ ਦਵਾਈ ਖਾਂਦੇ ਨੂੰ?
ਚਾਰ ਮਹੀਨੇ ਹੋ ਗਏ ਸੀ।
ਚਾਰ ਮਹੀਨੇ। ਭੈਣ ਜੀ ਦੇ ਲੱਤਾਂ ਤੇ ਨਾ ਗੱਠਾਂ ਬਣ ਗਈਆਂ ਸੀਗੀਆਂ, ਨਾੜਾਂ ਬਲੌਕ ਹੋ ਗਏ, ਚਾਰ ਮਹੀਨੇ ਹੋ ਗਏ। ਅਸੀਂ ਵੀ ਕਹਿੰਦੇ ਆ ਯਾਰ ਲੱਤਾਂ ਦੀ ਬਲੌਕੇਜ ਹੋਈ, ਬ੍ਰੇਨ ਦੀ ਹੋਈ, ਇਹਨਾਂ ਨੂੰ ਤਿੰਨ ਮਹੀਨੇ ਤੋਂ ਬਾਅਦ ਹੀ ਫਰਕ ਆਉਣਾ, ਪਰ ਤੁਹਾਡੇ ਸਾਹਮਣੇ ਖੜੇ ਆ, ਫਰਕ ਆਇਆ। ਟਾਈਮ ਲੱਗਦਾ ਥੋੜ੍ਹਾ ਜਿਹਾ, ਕਈਆਂ ਨੂੰ ਹੋ ਸਕਦਾ ਇਦੋਂ ਵੀ ਟਾਈਮ ਜ਼ਿਆਦਾ ਲੱਗ ਜੇ। ਸਾਡੀ ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਹਾਂ ਵੀ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਬੰਦੇ ਨੂੰ ਠੀਕ ਕਰ ਲਈਏ, ਪਰ ਕਈਆਂ ਨੂੰ ਕੁਦਰਤ ਵੱਲੋਂ ਹੀ ਟਾਈਮ ਜ਼ਿਆਦਾ ਲੱਗ ਜਾਂਦਾ, ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂਗੇ। ਭਾਜੀ ਤੁਸੀਂ ਆਇਓ, ਕੀ ਹੋਇਆ ਸੀਗਾ ਤੁਹਾਡਾ? ਤੁਸੀਂ ਆ ਜਾਓ, ਆ ਜਾਓ, ਤੁਸੀਂ ਆ ਜਾਓ। ਕਿੰਨੇ ਮਹੀਨੇ ਹੋ ਗਏ ਤੁਹਾਨੂੰ? ਨਹੀਂ, ਉਹ ਬੀਬੀ ਉੱਧਰ ਆ, ਇਹਨਾਂ ਦਾ ਵੀ ਕਰ ਦਿੰਦਾ। ਹਾਂ ਹਾਂ, ਇਹਨਾਂ ਨੂੰ ਇਹ ਵੀ ਪੁਰਾਣੇ ਬੀਬੀ।
ਮੇਰਾ ਨਾਮ ਸਰਵਣ ਸਿੰਘ ਹੈ ਜੀ। ਰਾਮਪੁਰਾ ਫੂਲ ਤੋਂ ਜੀ।
ਭਾਜੀ ਕੀ ਹੋਇਆ ਸੀ ਤੁਹਾਨੂੰ?
ਬਲੋਕਿੰਗ ਹੈ ਜੀ ਤਿੰਨ ਨਾੜਾਂ।
ਕਿੰਨੇ ਮਹੀਨੇ ਦਵਾਈ ਖਾ ਲਈ?
ਤਿੰਨ, ਚੌਥੀ ਵਾਰ ਆਏ ਜੀ।
ਚੌਥੀ ਵਾਰੀ, ਡੇਢ ਮਹੀਨਾ ਹੋ ਗਿਆ, ਦੋ ਮਹੀਨੇ ਹੈ ਨਾ।
ਹਾਂਜੀ।
ਹੁਣ ਕਿਵੇਂ ਹੋ ਪਹਿਲਾਂ ਨਾਲੋਂ?
ਉੱਨੀ ਇੱਕੀ ਦਾ ਫਰਕ ਹੈ ਜੀ, ਹਜੇ ਪੂਰਾ ਨਹੀਂ।
ਰਿਜ਼ਲਟ ਆਉਣਾ ਸ਼ੁਰੂ ਹੋ ਗਿਆ?
ਪੂਰਾ ਨਹੀਂ ਜੀ, ਪ੍ਰੋਪਰ ਨਹੀਂ ਜੀ।
ਨਹੀਂ, ਸਾਹ ਚੜ੍ਹਦਾ?
ਸਾਹ ਚੜ੍ਹਦਾ ਜੀ।
ਪਹਿਲਾਂ ਨਾਲੋਂ ਫਰਕ ਲੱਗਦਾ ਕਿ ਨਾਲੋਂ ਕੁਛ?
ਆਹ ਖਿੱਚ ਦੀ ਫਰਕ ਹੈ ਜੀ ਮਾੜਾ ਮੋਟਾ।
ਖਿੱਚ 'ਚ ਫਰਕ ਆ ਗਿਆ?
ਹਾਂਜੀ।
ਬਸ ਠੀਕ ਹੈ, ਹੌਲੀ ਹੌਲੀ ਟਾਈਮ ਲੱਗੂਗਾ, ਫਰਕ ਜ਼ਰੂਰ ਆਊਗਾ।
ਹਾਂਜੀ, ਠੀਕ।
ਬਾਪੂ ਜੀ, ਇੱਕ ਬਲਵੰਤ ਸਿੰਘ ਸੀਗੇ ਬਰਨਾਲੇ ਤੋਂ, ਕਿਹੜੇ ਨੇ? ਆਇਓ ਮਾੜਾ ਜਾ ਕੇ। ਬਲਵੰਤ ਸਿੰਘ ਜੀ ਬਰਨਾਲੇ ਤੋਂ, ਬਲਦੇਵ ਸਿੰਘ ਬਠਿੰਡਾ ਤੋਂ। ਆ ਭਾਜੀ ਤੁਸੀਂ ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ। ਬੀਬੀ ਤੈਨੂੰ ਕੀ ਹੋਇਆ ਸੀ? ਉਰੇ ਆ ਜਾ, ਆ ਜਾ, ਆ ਜਾ। ਤੈਨੂੰ ਵੀ ਟੀਵੀ ਤੇ ਲਿਆਉਣਾ, ਤੈਨੂੰ ਲੋਕਾਂ ਦੇ ਫੋਨ ਆਉਣਗੇ ਫਿਰ।
ਹਾਰਟ ਦੀ ਤਕਲੀਫ ਸੀ।
ਕਿੰਨੇ ਮਹੀਨੇ ਹੋ ਗਏ ਬੀਬੀ?
ਹੁਣ ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ ਤੈਨੂੰ?
ਹਾਂਜੀ। ਚਾਰ ਮਹੀਨਿਆਂ ਤੋਂ ਰਿਪੋਰਟ ਕਰਾਈ ਸੀ, ਉਹ ਸਹੀ ਆਈ ਇੱਕੋ ਦੀ।
ਕਿਹਦੇ ਨਾਲ ਆਉਂਦੇ ਹੁੰਦੇ? ਹਾਂ, ਤੇ ਹੁਣ ਸਾਹ ਸੂਹ ਚੜ੍ਹਦਾ ਤੈਨੂੰ?
ਨਾਰਮਲ ਆ ਗਈ। ਨਾ, ਠੀਕ ਹੈ, ਬਿਲਕੁਲ ਵਧੀਆ।
ਠੀਕ ਹੈ, ਘਰ ਦੇ ਕੰਮ ਹੋ ਜਾਂਦੇ ਆ?
ਹਾਂਜੀ, ਕਰਦੇ ਆ ਘਰ ਦੇ ਕੰਮ ਸਾਰੇ।
ਕਰ ਲੈਂਦੇ ਕੰਮ ਦੇ ਕੰਮ?
ਹਾਂਜੀ ਹਾਂ।
ਦੁੱਧ ਤਾਂ ਨਹੀਂ ਪੀਤਾ?
ਨਹੀਂ, ਉਹ ਤਾਂ ਬਿਲਕੁਲ ਬੰਦ ਹੈ। ਹਾਂਜੀ।
ਇੱਧਰ ਨੂੰ ਆ ਮਾੜਾ ਜਿਹਾ। ਆ ਦੇਖ ਲਓ, ਛੇ ਮਹੀਨੇ ਹੋ ਗਏ ਬੇਬੇ ਨੂੰ ਦਵਾਈ ਖਾਂਦੀ ਨੂੰ। ਹੁਣ ਕਹਿੰਦੀ ਘਰ ਦੀ ਰੋਟੀ ਰਾਟੀ ਵੀ ਬਣਾ ਲੈਂਦੀ ਆ। ਅੱਗੇ ਰੋਟੀ ਨੂੰਹ ਬਣਾ ਕੇ ਦਿੰਦੀ ਸੀ, ਹੁਣ ਬੇਬੇ ਬਣਾ ਕੇ ਦੇ ਦਿੰਦੀ। ਬੇਬੇ ਬਣਾ ਦਿੰਦੀ ਆ ਨੂੰਹ ਦੀ ਰੋਟੀ?
ਹਾਂ, ਬਣਾ ਲੈਂਦੇ ਫੁਲਕੇ, ਸੁਬਾਹ ਕਰ ਲੈਂਦੇ ਸਾਰਾ ਕੰਮ। ਹਾਂਜੀ, ਸੁਬਾਹ।
ਚਲੋ, ਪਰਮਾਤਮਾ ਦਾ ਧੰਨਵਾਦ ਆ। ਕਿੰਨੀ ਉਮਰ ਹੈ ਬੇਬੇ ਦੀ?
ਹਾਂਜੀ।
ਕਿੰਨੀ ਉਮਰ ਹੈ?
ਮੇਰੀ ਪੈਂਹਠ ਸਾਲ ਦੀ ਹੈ।
ਪੈਂਹਠ ਸਾਲ ਦੀ ਉਮਰ 'ਚ ਵੀ ਬੇਬੇ ਨੂੰਹ ਨੂੰ ਰੋਟੀ ਬਣਾ ਕੇ ਦਿੰਦੀ ਆ ਸਵੇਰੇ। ਇਹ ਪਰਮਾਤਮਾ ਦੀ ਧੰਨਵਾਦ ਹੈ, ਇਹਦੀ ਰਹਿਮਤ ਆ ਵੀ ਜਿਹੜੀ ਪੈਂਹਠ ਸਾਲ 'ਚ ਵੀ ਰੋਟੀ ਬਣਾ ਬਣਾ ਦੇਈ ਜਾਂਦੀ ਆ। ਬਾਪੂ ਜੀ ਤੁਸੀਂ ਆਇਓ, ਤੁਸੀਂ ਆਓ, ਮਾੜਾ ਜਿਹਾ ਚਾਨਣਾ ਪਾਓ, ਤੁਹਾਨੂੰ ਬਹੁਤ ਲੋਕ ਜਾਣਦੇ ਹੈਗੇ। ਆਜੋ।
ਬਾਪੂ ਜੀ, ਪੰਪ ਕਿੱਥੇ ਆਪਣਾ?
ਹਾਂਜੀ।
ਪੰਪ ਆਪਣਾ ਪੈਟਰੋਲ ਪੰਪ?
ਆਪਣਾ ਸਾਹ ਦੇ ਸੀ।
ਨਹੀਂ, ਮੈਂ ਕਿਹਾ ਕੰਮ ਕੀ ਆਪਣਾ, ਕੰਮ ਕੀ ਕਰਦੇ ਹੋ ਆਪਣਾ?
ਕੰਮ ਜ਼ਿਮੀਂਦਾਰ ਹੀ।
ਹੈਂ?
ਜ਼ਿਮੀਂਦਾਰਾ।
ਨਹੀਂ, ਜ਼ਿਮੀਂਦਾਰ ਆ।
ਆ ਖੇਤ ਜਾਈਦਾ, ਕੰਮ ਕਰਵਾਉਣਾ ਹੁੰਦਾ ਬੰਦਿਆਂ ਕੋਲੋਂ।
ਅੱਛਾ, ਖੇਤ ਜਾਈਦਾ ਗਾ। ਠੀਕ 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 ਹੈ। ਅੱਛਾ, ਕੀ ਹੋਇਆ ਸੀਗਾ ਤੁਹਾਨੂੰ?
ਸਾਹ ਦੀ ਤਕਲੀਫ ਹੋ ਗਈ ਸੀ ਵੀ ਸਾਹ ਆਉਣਾ
ਹਾਂ, ਤੇ ਡਾਕਟਰਾਂ ਨੇ ਕੀ ਕਿਹਾ ਸੀਗਾ?
ਤਾਂ। ਹਾਂਜੀ।
ਡਾਕਟਰਾਂ ਨੇ ਕੀ ਕਿਹਾ ਸੀਗਾ ਆਪਾਂ ਨੂੰ?
ਨਹੀਂ, ਡਾਕਟਰਾਂ ਕੋਲ ਮੈਂ ਗਿਆ ਹੀ ਨਹੀਂ, ਸਿੱਧਾ ਤੁਹਾਡਾ ਵੇਖਿਆ ਤੇ ਇੱਧਰ ਆ ਗਿਆ।
ਅੱਛਾ, ਗਏ ਹੀ ਨਹੀਂ ਉਹਨਾਂ ਕੋਲੇ।
ਨਾ।
ਹੁਣ ਪਹਿਲਾਂ ਨਾਲੋਂ ਫਰਕ ਆ ਪੰਜ ਦਸ ਪੈਸੇ?
ਹੁਣ ਮੈਂ ਅੱਗੇ ਨਾ ਆਰਾਮ ਹੈ, ਆਰਾਮ।
ਅੱਜ ਬਾਪੂ ਨੇ ਪਾਠ ਥੋੜਾ ਜਿਹਾ ਉੱਚੀ ਕਰ ਲਿਆ,
ਆ ਬਾਬੂ ਉਹ ਹੀ ਸੀ ਅੱਜ।
ਉਦੋਂ ਮਾੜਾ ਜਿਹਾ ਸਾਹ ਚੜ ਗਿਆ।
ਆ
ਨਹੀਂ, ਬਾਪੂ ਕਹਿੰਦਾ ਮੈਂ ਪਹਿਲਾਂ ਨਾਲੋਂ ਪੰਦਰਾਂ ਦਿਨ ਦਵਾਈ ਖਾਧੀ, ਨਹੀਂ ਫਰਕ ਆਇਆ ਕਹਿੰਦਾ, ਉਦੋਂ ਬਾਅਦ ਹੌਲੀ ਹੌਲੀ ਫਰਕ ਆਉਣ ਲੱਗ ਗਿਆ।
ਆ ਆ ਨਹੀਂ, ਠੀਕ ਹੈ ਹੁਣ।
ਤੇ ਹੁਣ ਮਾੜਾ ਮੋਟਾ ਤੁਰ ਫਿਰ ਲੈਂਦੇ ਹੋ ਨਾ?
ਹਾਂ ਹਾਂ, ਪੂਰਾ ਪੂਰਾ ਪੂਰਾ।
ਸੋ ਬਹੁਤ ਬਹੁਤ ਧੰਨਵਾਦ। ਬੈਠੋ ਬਾਪੂ ਜੀ। ਹਾਂਜੀ, ਤੁਸੀਂ ਆਓ।
ਪੈਟਰੋਲ ਪੰਪ ਹੈਗਾ, ਮੇਰੇ ਫਾਦਰ ਨੇ, ਮੇਰੇ ਫਾਦਰ ਨੇ ਪੰਪ ਵੀ ਜਲਾਲਾਬਾਦ, ਤੁਸੀਂ ਪੁੱਛਿਆ ਨਾ, ਪੰਪ ਹੈ, ਪੰਪ ਹੈਗਾ ਸਾਡਾ ਆ ਫਾਜ਼ਿਲਕਾ ਰੋਡ ਤੇ, ਤੇ ਆੜ੍ਹਤ ਦਾ ਕੰਮ ਜਲਾਲਾਬਾਦ ਹੈ
ਹਾਂ ਹਾਂ, ਉਹ ਮੈਨੂੰ ਅੱਛਾ ਪੰਪ ਹੈਗਾ ਗਾ। ਕਿਹੜੇ ਰੋਡ ਤੇ ਹੈ ਜੀ? ਫਾਜ਼ਿਲਕਾ ਰੋਡ ਤੇ। ਅੱਛਾ, ਆੜਤ ਦਾ ਕੰਮ ਜਲਾਲਾਬਾਦ।
ਤੇ ਜ਼ਿਮੀਂਦਾਰਾਂ ਨਾਲ ਪਿੰਡ ਬੂਰ ਵਾਲਾ ਸਾਡਾ।
ਅੱਛਾ, ਨੂਰ ਵਾਲਾ ਪਿੰਡ ਹੈ।
ਹਾਂ, ਇਹ ਵੀ ਮੇਰੇ ਅਹ, ਇਨ ਮੇਰੇ ਕਹਿਣ ਤੇ ਹੀ ਆਏ ਨੇ, ਇਹ ਵੀ ਸਾਡੇ ਪਿੰਡ ਦੇ ਹੀ ਨੇ।
ਅੱਛਾ, ਇਹ ਵੀ ਅੱਛਾ ਤੁਹਾਡੇ ਪਿੰਡ ਦੇ ਆ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਬਾਪੂ ਨੂੰ। ਮੈਂ ਤਾਂ ਹੀ ਅੱਗੇ ਕੀਤਾ ਸੀ, ਮੈਂ ਕਿਹਾ ਬਾਪੂ ਨੂੰ ਵੈਸੇ ਹੀ ਚਿਹਰਾ ਜਾਣਿਆ ਪਹਿਚਾਣਿਆ, ਕਿਉਂਕਿ ਬਾਪੂ ਦਾ ਪਿੰਡ ਵੀ ਪੰਪ ਵੀ ਆ, ਪਲੱਸ ਸਰਪੰਚ ਵੀ ਰਹੇ ਨੇ ਇੰਨੇ ਸਾਲਾਂ ਤੋਂ, ਤੇ ਵੈਸੇ ਹੀ ਚਾਲੀ ਪੰਜਾਹ ਪਿੰਡਾਂ 'ਚ ਵੈਸੇ ਹੀ ਵਾਕਫੀ ਹੋ ਜਾਂਦੀ ਹੈਗੀ। ਬਾਪੂ ਜੀ, ਤੁਸੀਂ ਹੋ ਜਾਣਾ ਠੀਕ, ਧੰਨਵਾਦ, ਬੈਠੋ। ਸੋ ਜੱਗੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਤੁਹਾਡਾ ਵੀ ਸਾਨੂੰ ਮੌਕਾ।
ਪੰਡਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੁਣ ਆਪਾਂ ਚੱਲਦੇ ਹਾਂ ਕਾੜੇ ਤੇ, ਬਹੁ ਪੈਕਟ ਫੜ ਕੇ ਲਿਆਓ ਜਲਦੀ। ਸੋ ਸਾਰਿਆਂ ਨੂੰ ਬੇਨਤੀ ਆ ਕਿ ਥੋੜਾ ਜਿਹਾ ਕਈ ਵਾਰੀ ਟਾਈਮ ਜ਼ਿਆਦਾ ਲੱਗ ਜਾਂਦਾ, ਕੋਈ ਮਹੀਨੇ ਬਾਅਦ ਵੀ ਫਰਕ ਆ ਜਾਂਦਾ, ਕਿਸੇ ਨੂੰ ਦੋ ਢਾਈ ਮਹੀਨੇ ਬਾਅਦ ਵੀ ਫਰਕ ਆ ਜਾਂਦਾ, ਉਹ ਸਾਡੇ ਹੱਥ 'ਚ ਨਹੀਂ ਹੈਗਾ। ਸਾਡੀ ਕੋਸ਼ਿਸ਼ ਸਾਰਿਆਂ ਤੇ ਹੁੰਦੀ ਆ ਵੀ ਜਿੰਨਾ ਜਲਦੀ ਹੋ ਸਕੇ ਅਸੀਂ ਲੋਕਾਂ ਨੂੰ ਠੀਕ ਕਰ ਲਈਏ। ਠੀਕ ਹੈ ਜੀ। ਹਾਂ, ਫਰਕ ਜ਼ਰੂਰ ਆਉਂਦਾ, ਕਿਸੇ ਨੂੰ ਦੋ ਮਹੀਨੇ ਬਾਅਦ ਸ਼ੁਰੂ ਹੋ ਜਾਂਦਾ ਰਿਜ਼ਲਟ, ਕਿਸੇ ਨੂੰ ਛੇ ਮਹੀਨੇ ਬਾਅਦ। ਬੀਬੀ, ਉਹ ਬੀਬੀ ਕੋਲੇ ਲੈ ਕੇ ਜਾਈ ਮੇਕ, ਉਹ ਦੋਨੇ ਬੜੀਆਂ ਖੁਸ਼ ਨੇਗੀਆਂ। ਹਾਂ, ਇਹਦੇ ਕੋਲੇ ਲੈ ਕੇ ਜਾ, ਨਾਲ ਜੇ ਲਾ ਦੇ।
ਹਾਂਜੀ।
ਹੈਲੋ।
ਹੈਲੋ, ਹਾਂਜੀ।
ਬੇਬੇ, ਆ ਰਹੀ ਆਵਾਜ਼?
ਹਾਂਜੀ, ਵੀ ਆਪਣਾ ਹੁਣ।
ਬੇਬੇ, ਪਹਿਲਾਂ ਕੀ ਸੀਗਾ, ਕਿਵੇਂ ਆਈ ਸੀ, ਕੀ ਕਿਹਾ ਸੀ ਡਾਕਟਰ ਨੇ?
ਹਾਂਜੀ, ਮੇਰੇ ਦੋ ਸਟੰਟ ਪਏ ਸੀ ਪਹਿਲਾਂ ਤੇ ਤੀਜਾ ਹੋਰ ਆਖਿਆ ਸੀ ਉਹਨਾਂ ਨੇ ਪਾਉਣ ਨੂੰ। ਫਿਰ ਅਸੀਂ ਤੁਹਾਡੀ ਐਡ ਵੇਖੀ, ਇੱਥੇ ਆ ਗਏ ਤੇ ਹੁਣ ਸੱਤਵਾਂ ਕਾੜਾ ਜੀ ਤੇ ਵੀ ਅੱਗੇ ਨਾਲੋਂ ਬਹੁਤ ਫਰਕ ਹੈ।
ਫਰਕ ਹੈ ਨਾ?
ਹਾਂ, ਫਰਕ ਹੈ ਜੀ।
ਹੁਣ ਘਰ ਦਾ ਕੰਮ ਹੋ ਜਾਂਦਾ ਮਾੜਾ ਮੋਟਾ?
ਹਾਂ, ਘਰ ਦਾ ਕੰਮ ਮੈਂ ਕਰ ਲੈਂਦੀ ਹਾਂ ਜੀ ਹੁਣ ਹੁਣ ਠੀਕ ਹੈ।
ਹੋ ਜਾਂਦਾ ਨਾ?
ਹਾਂਜੀ।
ਚਲੋ, ਸਾਢੇ ਤਿੰਨ ਮਹੀਨੇ ਹੋ ਗਏ ਜਿੱਦਣ ਬੇਬੇ ਆਈ ਸੀ ਨਾ।
ਠੀਕ।
ਕਈ ਵਾਰੀ ਜਿਹੜਾ ਜ਼ਿਆਦਾ ਬਿਮਾਰ ਜਿਹਾ ਲੱਗਦਾ ਬੰਦਾ, ਜਿਵੇਂ ਆਹ ਬੇਬੇ ਸੀਗੀ, ਬੋਲਦੀ ਵੀ ਨਹੀਂ ਸੀ, ਬਾਪੂ ਨੇ ਸਾਰਾ ਕੁਝ ਦੱਸਿਆ ਸੀਗਾ।
ਤੇ ਇਹਦਾ ਵੀ ਇਹੀ ਹਾਲ ਸੀਗਾ, ਕਿਉਂਕਿ ਜਿਹੜਾ ਜ਼ਿਆਦਾ ਬਿਮਾਰ ਜਿਹਾ ਲੱਗਦਾ ਹੁੰਦਾ ਜਾਂ ਉਹਦਾ ਸਾਨੂੰ ਧਿਆਨ ਰਹਿ ਜਾਂਦਾ, ਉਹ ਦਿਮਾਗ ਦੇ ਵਿੱਚ ਵੜ ਜਾਂਦਾ ਵੀ ਬੰਦਾ ਸੀਰੀਅਸ ਹੈਗਾ। ਸੋ ਬੀਬੀ ਠੀਕ ਹੋਈ ਆ, ਪਰਮਾਤਮਾ ਦਾ ਧੰਨਵਾਦ ਆ। ਸਾਰੇ ਪਰਮਾਤਮਾ ਦਾ ਨਾਮ ਜ਼ਰੂਰ ਲਿਆ ਕਰੋ, ਉਹਦੇ ਬਿਨਾ ਪੱਤਾ ਨਹੀਂ ਹਿਲਦਾ ਬੇਬੇ। ਇਹ ਮੇਰਾ ਪਰਸਨਲ ਐਕਸਪੀਰੀਅੰਸ ਆ। ਜੇ ਮੈਂ ਇੱਥੇ ਤੱਕ ਪਹੁੰਚਿਆਂਗਾ ਨਾ, ਉਹਦੇ ਵਿੱਚ ਪਰਮਾਤਮਾ ਦਾ ਹੀ ਰੋਲ ਹੈ। ਮੈਂ ਸੁਪਨੇ 'ਚ ਨਹੀਂ ਸੀ ਸੋਚਿਆ ਵੀ ਐਡੇ ਐਡੀਆਂ ਲਾਈਨਾਂ ਲੱਗਣਗੀਆਂ ਆਪਾਂ, ਹਨਾ। ਕੁਰੂਕਸ਼ੇਤਰ ਜਾਂਦੇ ਹਾਂ, ਉੱਥੇ ਵੀ ਇੰਨਾ ਹੀ ਰਸ਼ ਆ, ਦਸੂਹੇ ਸਭ ਤੋਂ ਜ਼ਿਆਦਾ ਰਸ਼ ਆ, ਲੁਧਿਆਣੇ ਉਦੋਂ ਵੀ ਜ਼ਿਆਦਾ ਰਸ਼ ਆ, ਲੋਕਾਂ ਨੂੰ ਗੱਡੀਆਂ ਖੜ੍ਹੀਆਂ ਕਰਨ ਦੀ ਜਗ੍ਹਾ ਨਹੀਂ ਲੱਭਦੀ। ਇਹ ਜਦੋਂ ਪਰਮਾਤਮਾ ਆਪਣੇ ਸਿਰ ਤੇ ਹੱਥ ਰੱਖਦਾ ਨਾ, ਤੇ ਉਹਦਾ ਕੋਈ ਪਤਾ ਨਹੀਂ ਕਿਹੜਾ ਵਕਤ ਕਦੋਂ ਆਉਣਾ। ਇਹ ਜਦੋਂ ਬਦਲਦੀ ਆ ਤਕਦੀਰ, ਮੈਂ ਤੇਤੀ ਸਾਲ ਸੰਘਰਸ਼ ਕਰਦਾ ਰਿਹਾ, ਪਰ ਜਦੋਂ ਪਰਮਾਤਮਾ ਨੇ ਸਾਥ ਦਿੱਤਾ ਉਦੋਂ ਪਤਾ ਵੀ ਨਹੀਂ ਲੱਗਿਆ ਵੀ ਮੈਂ ਕਿੱਧਰ ਨੂੰ ਤੁਰ ਪਿਆ। ਵਕਤ ਜਦੋਂ ਬਦਲਿਆ, ਸੰ ਛਿਆਲੀ ਸੰਤਾਲੀ ਸਾਲ ਦੀ ਉਮਰ ਦੇ ਵਿੱਚ ਜਦੋਂ ਇੱਕ ਹਾਰਟ ਦਾ ਮਰੀਜ਼ ਠੀਕ ਹੋਇਆ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਲੋਕਾਂ ਦੀਆਂ ਲਾਈਨਾਂ ਲੱਗ ਗਈਆਂ, ਬਾਹਰਲੀ ਕੰਟਰੀਆਂ ਤੋਂ ਲੋਕ ਆਏ ਆ। ਸੋ ਇਹਦੇ ਵਿੱਚ ਹਰ ਰੋਜ਼ ਪਰਮਾਤਮਾ ਦਾ ਨਾਮ ਲਿਆ ਕਰੋ, ਕੋਈ ਪਤਾ ਨਹੀਂ ਉਹਨੇ ਕਦੋਂ ਤੁਹਾਡਾ ਰਾਹ ਬਦਲ ਦੇਣਾ। ਇਸ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਤੇ ਵਿਸ਼ਵਾਸ ਕਰਕੇ ਆਏ ਆ। ਸਾਰੇ ਟਾਈਮ ਦਿਲ ਵਿੱਚ ਡਰ ਰੱਖਿਆ ਕਰੋ ਪਰਮਾਤਮਾ ਦਾ, ਔਰ ਕਿਸੇ ਦਾ ਮਾੜਾ ਨਹੀਂ ਕਰਨਾ ਬਸ, ਕਿਉਂਕਿ ਜਦੋਂ ਆਪਾਂ ਕਿਸੇ ਦਾ ਮਾੜਾ ਕਰਦੇ ਆ ਨਾ, ਆਪਣਾ ਪਹਿਲਾਂ ਹੀ ਹੋ ਜਾਂਦਾ।